ਸਵਾਗਤ ਆ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਤਿੰਨ ਟਰੈਕਟਰ। ਅੱਜ ਆਪਾਂ ਕਰਦੇ ਹਾਂ ਟਰੈਕਟਰ ਬਾਰੇ ਜਾਣਕਾਰੀ ਤੇ ਉਹਦੇ ਬਾਰੇ ਗੱਲ, ਰੇਟ, ਮਾਡਲ, ਸਾਰੀ ਜਾਣਕਾਰੀ ਕਰਦੇ ਆ। ਨਿਊ ਹੋਲੈਂਡ 3630 ਪਲੱਸ ਵਾਲਾ ਜੀ, ਇਹ 2008 ਮਾਡਲ ਹੈ, ਪੰਜਾਬ ਨੰਬਰ ਹੈ। ਟਰੈਕਟਰ ਸਾਰਾ ਓਰੀਜਨਲ ਹੈ, ਹਜੇ ਇਹਨੂੰ ਕੋਈ ਵਾਸ਼ਿੰਗ ਤੇ ਵੀ ਨਹੀਂ ਲਾਇਆ, ਜਿਵੇਂ ਆਇਆ ਜ਼ਿਮੀਂਦਾਰ ਤੋਂ ਐਵੇਂ ਤੁਸੀਂ ਆਹ ਮਗਰਾੜਾਂ 'ਚ ਦੇਖ ਰਹੇ ਹੋ, ਥੱਲੇ ਉਵੇਂ ਹੀ ਰੇਤਾ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਇਹਦੇ 60-70 ਪੈਸੇ ਟਾਇਰ ਨੇ ਚਾਰੇ। ਸਾਰਾ ਓਰੀਜਨਲ ਟਰੈਕਟਰ ਹੈ ਜੀ, ਉੱਤੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਪਲੱਸ ਦਾ ਮਾਡਲ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਇਹ ਹੈਗਾ ਜੀ 3.25 ਲੱਖ ਰੁਪਏ। ਅੱਗੇ ਦੋਸਤੋ ਫਾਰਮ 65 ਹੈ, ਇਹ ਹਰਿਆਣਾ ਨੰਬਰ ਟਰੈਕਟਰ ਹੈ। ਟਰੈਕਟਰ ਸਾਰਾ ਸਾਫ਼ ਹੈ, ਮੂਹਰਲੇ ਟਾਇਰ 50 ਕੁ ਪੈਸੇ ਹੈ, ਪਿਛਲੇ 55-60 ਪੈਸੇ ਟਾਇਰ ਨੇ, 16 ਦੇ ਟਾਇਰਾਂ 'ਚ ਹੈ ਜੀ। ਟੌਪ ਮਾਡਲ ਹੈ, reverse PTO, distributor, power steering, double clutch, ਸਾਰੇ ਫੰਕਸ਼ਨ ਹੈਗੇ ਜੀ ਇਹਦੇ 'ਚ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਤਾਂ ਅਸੀਂ 2,98,000 ਕਰਦੇ ਹਾਂ, ਪਰ ਦੇਣ ਰੇਟ 2,75,000 ਰੁਪਈਆ ਬਾਈ ਜੀ। ਟਰੈਕਟਰ ਕਾਫੀ ਸਾਫ਼ ਹੈ। ਅੱਗੇ ਆ ਜਾਂਦਾ ਜੀ ਹਰਿਆਣਾ ਨੰਬਰ 2005 ਮਾਡਲ। ਟਰੈਕਟਰ ਦੀ ਸ਼ੋਅ ਦੀ ਪੁਰਾਣੀ ਟੱਚਿੰਗ ਹੋਈ ਹੈ ਜੀ, ਡਬਲ ਕਲੱਚ ਹੈ, ਟਾਇਰ ਮੂਹਰਲੇ ਨਵੇਂ ਹੈ, ਪਿਛਲੇ 95 ਪੈਸੇ ਹੈ ਜੀ, 14 ਦੇ ਟਾਇਰਾਂ 'ਚ ਹੈ। ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਇੰਜਨ ਗੇਅਰ ਦਾ ਪੂਰਾ ਓਕੇ ਹੈ, ਰਿਮ ਰੁਮ ਤੁਸੀਂ ਚੈੱਕ ਕਰ ਸਕਦੇ ਹੋ, ਮਗਰਾੜ ਓਰੀਜਨਲ ਨੇ, ਮਾਡਲ ਦੇ ਹਿਸਾਬ ਵਾਂਗੂ ਰੰਗ ਵੀ ਹੈ। ਜੇ ਕਿਸੇ ਵੀ ਵੀਰ ਭਰਾ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਜੇ 3630 'ਚ ਕਿਸੇ ਕਿਸਾਨ ਵੀਰ ਨੇ ਪਾਵਰ ਸਟੀਅਰਿੰਗ 8 ਮਾਡਲ ਲੈਣਾ ਪਰ ਪੈਸੇ ਘੱਟ ਲਾਉਣੇ ਆ, ਤਾਂ ਆਪਣੇ ਕੋਲੇ ਉਹ ਵੀ ਹੈ, ਉਹ ਹਰਿਆਣਾ ਨੰਬਰ ਹੈ, ਉਹ ਆਪਾਂ ਦੇ ਦਿਆਂਗੇ 2,85,000 ਦਾ, ਕੰਡੀਸ਼ਨ ਸੇਮ ਹੀ ਹੈ। ਤੇ ਇਸ ਤੋਂ ਬਿਨਾਂ ਜੇ ਕਿਸੇ ਨੇ ਨੀਵਾਂ ਮਾਡਲ 60 ਲੈਣਾ ਹੋਵੇ, 98, 1 ਲੱਖ 65-60 ਰੁਪਏ, 1,65-60 ਹਜ਼ਾਰ ਲਾਉਣਾ ਹੋਵੇ, ਤਾਂ ਆਪਣੇ ਕੋਲੇ ਤਿੰਨ ਟਰੈਕਟਰ ਨੇ, ਪੰਜਾਬ, ਹਰਿਆਣਾ, ਰਾਜਸਥਾਨ। ਉਹਨਾਂ ਦੀ ਵੀ ਵੀਡੀਓ ਆਪਾਂ ਪਾਵਾਂਗੇ ਜਲਦ, ਕੱਲ੍ਹ ਨੂੰ ਉਹਨਾਂ ਦੀ ਵੀਡੀਓ ਅਪਲੋਡ ਕਰਾਂਗੇ। ਜੇ ਇਹਨਾਂ ਤਿੰਨਾਂ ਚੋਂ ਕਿਸੇ ਵੀ ਭਰਾ ਨੇ ਲੈਣਾ ਹੋਵੇ ਤਾਂ ਆਪਣਾ ਏਰੀਆ ਬਠਿੰਡਾ ਹੈ। ਮੋਬਾਈਲ ਨੰਬਰ ਆਪਣਾ ਹੈਗਾ 9855400499। ਦੁਬਾਰਾ ਫੇਰ ਦੱਸ ਦਿੰਦੇ, ਏਰੀਆ ਆਪਣਾ ਬਠਿੰਡਾ ਹੈ, ਮੋਬਾਈਲ ਨੰਬਰ ਹੈਗਾ 9855400499। ਆਪਣੇ ਨਾਲ ਸੰਪਰਕ ਕਰ ਸਕਦੇ ਆ। ਬਾਕੀ ਆਪਣੇ ਚੈਨਲ ਨੂੰ ਸਪੋਰਟ ਕਰੋ, ਵੈਸੇ ਭਰਾਵਾਂ ਦਾ ਪਿਆਰ ਬਹੁਤ ਮਿਲ ਰਿਹਾ। ਆਪਾਂ ਇੱਕ ਟਰੈਕਟਰ ਵੀਰ ਨੇ ਆਪਣੇ ਤੇ ਯਕੀਨ ਕਰਕੇ ਇੰਗਲੈਂਡ ਤੋਂ ਆਪਾਂ ਨੂੰ ਪੇਮੈਂਟ ਪਾਈ ਹੈ ਤੇ ਟਰੈਕਟਰ ਉਹਨਾਂ ਨੇ ਆਪਦੇ ਫਾਦਰ ਸਾਹਿਬ ਨੂੰ ਗਿਫਟ ਕਰਨਾ ਹੈ। ਤੇ ਸੋ ਉਹਨਾਂ ਨੇ ਜੋ ਆਪਾਂ ਨੂੰ ਚੀਜ਼ਾਂ ਕਹੀਆਂ ਲਾ ਕੇ ਦੇਣੀਆਂ, ਉਹ ਆਪਾਂ ਲਾ ਕੇ ਦੇਵਾਂਗੇ। ਜਿਸ ਦਿਨ ਉਹ ਟਰੈਕਟਰ ਲਗਾਏ ਤਾਂ ਉਸ ਦਿਨ ਵੀ ਤੁਹਾਨੂੰ ਅਸੀਂ ਵੀਡੀਓ ਬਣਾ ਕੇ ਜ਼ਰੂਰ ਦੇਵਾਂਗੇ। ਧੰਨਵਾਦ ਦੋਸਤੋ।